6 ਪੋਹ ਨੂੰ ਛੱਡਤਾ ਅਨੰਦਗੜ੍ਹ ਨੂੰ, ਕਰ ਗਏ ਸੀ ਪਾਰ ਸਰਸਾ ਦੇ ਹੜ੍ਹ ਨੂੰ। ਖੇਰੂੰ ਖੇਰੂੰ ਸਾਰਾ ਪਰਵਾਰ ਹੋ ਗਿਆ, ਸਭ ਕੁਝ ਰੁੜ੍ਹ ਕੇ ਖੁਆਰ ਹੋ ਗਿਆ। ਝੱਖੜ ਹਨੇਰੀਆਂ ਤੇ ਬੁਰੇ ਹਾਲ ਸੀ, ਮਾਤਾ ਗੁਜਰੀ ਦੇ ਨਾਲ ਛੋਟੇ ਛੋਟੇ ਲਾਲ ਸੀ। ਕਾਲੀ ਬੋਲੀ ਰਾਤ ਸਮਾਂ ਜਾਵੇ ਪੁੱਜਦਾ, ਕਿਹੜੇ ਪਾਸੇ ਜਾਣਾ ਕੋਈ ਨੀ ਰਾਹ ਸੁੱਝਦਾ। ਮੰਨ ਕੇ ਤੇ ਭਾਣਾ ਤੁਰ ਪਏ ਅਕਾਲ ਦਾ, ਕੋਮਲ ਸਰੀਰ ਦਿਨ ਸੀ ਸਿਆਲ ਦਾ। ਆਖਰ ਨੂੰ ਪੁੱਜੇ ਮਾਸ਼ਕੀ ਦੀ ਝੁੱਗੀ ਤੇ, ਰਾਤ ਕੱਟੀ ਤੁਰ ਪਏ ਸਵੇਰ ਉੱਗੀ ਤੇ। 7 ਪੋਹ। 7 ਪੋਹ ਦਾ ਦਿਨ ਜਦ ਆਣ ਖਿਲਿਆ, ਤੁਰੇ ਜਾਂਦੇ ਰਸਤੇ 'ਚ ਗੰਗੂ ਮਿਲਿਆ। ਮਿਲਦਿਆਂ ਸਾਰ ਚਰਨਾਂ ਤੇ ਢਹਿ ਗਿਆ, ਮਾਤਾ ਗੁਜਰੀ ਤੇ ਲਾਲ ਖੇੜੀ ਲੈ ਗਿਆ। ਹੋਇਆ ਸੀ ਹਨੇਰਾ ਜਦੋਂ ਅੱਧੀ ਰਾਤ ਨੂੰ, ਲਾ ਗਿਆ ਕਲੰਕ ਬਾਹਮਣਾਂ ਦੀ ਜਾਤ ਨੂੰ। ਮੋਹਰਾਂ ਵਾਲੀ ਥੈਲੀ ਨੂੰ ਜਾ ਗੰਗੂ ਤੱਕਿਆ, ਲਾਲਚ ਦੇ ਵਿੱਚ ਗਿਆ ਭੈੜਾ ਡੱਕਿਆ। ਮੋਹਰਾਂ ਵਾਲੀ ਥੈਲੀ ਚੁੱਕ ਵੱਸ ਕਰ ਲਈ, ਮਨ 'ਚ ਵਿਉਂਤਾਂ ਤੇ ਸਕੀਮ ਘੜ ਲਈ। ਸਾਰੀਆਂ ਹੀ ਮੋਹਰਾਂ ਮੈਂ ਹੜੱਪ ਜਾਵਾਂਗਾ, ਰੱਜਵੇਂ ਇਨਾਮ ਸਰਕਾਰੋਂ ਪਾਵਾਂਗਾ। 8 ਪੋਹ। 8 ਪੋਹ ਦੀ ਹੋਈ ਜਦੋਂ ਪ੍ਰਭਾਤ ਜੀ, ਝੱਟ ਗੰਗੂ ਆਪਣੀ ਵਿਖਾਈ ਔਕਾਤ ਜੀ। ਲਿਆ ਵੇ ਗੰਗੂ ਮੋਹਰਾਂ ਵਾਲੀ ਥੈਲੀ ਮੋੜ ਦੇ, ਇੱਕ ਘਰੀਂ ਰੱਖਾਂ ਦੂਜਾ ਕਹਿੰਦੇ ਚੋਰ ਜੇ। ਹਾਹਾਕਾਰ ਉਸੇ ਵੇਲੇ ਦੌੜਿਆ, ਚੰਦਰਾ ਹਰਾਮੀ ਮੁੜਿਆ ਨਾ ਮੋੜਿਆ। ਰਤਾ ਵੀ ਨਾ ਗੱਲਾਂ ਰਹਿ ਗਈਆਂ ਸੀ ਗੁੱਝੀਆਂ, ਉਸੇ ਟਾਈਮ ਖ਼ਬਰਾਂ ਮੋਰਿੰਡੇ ਪੁੱਜੀਆਂ। ਕਰਕੇ ਚੜ੍ਹਾਈ ਫੌਜਾਂ ਆਣ ਚੜ੍ਹੀਆਂ, ਗਣੀ ਮਣੀ ਖਾਨ ਹੱਥੀਂ ਲਾਈਆਂ ਕੜੀਆਂ। ਲੈ ਕੇ ਸਿਪਾਹੀ ਪੁੱਜ ਗਏ ਅਖੀਰਾਂ ਨੂੰ, ਮਾਤਾ ਗੁਜਰੀ ਤੇ ਨੰਨ੍ਹੇ ਨੰਨ੍ਹੇ ਵੀਰਾਂ ਨੂੰ। 9 ਪੋਹ। 9 ਪੋਹ ਨੂੰ ਹੁੰਦੀਆਂ ਅਖੀਰਾਂ ਜਾਪੀਆਂ, ਬੁਰਜ ਠੰਡੇ ਵਿੱਚ ਕੈਦ ਕੀਤਾ ਪਾਪੀਆਂ। ਲੋਹੜਿਆਂ ਦੀ ਠੰਡ ਜਾਵੇ ਸੀਨਾ ਠਾਰਦੀ, ਰਤਾ ਵੀ ਨਾ ਘੱਟ ਚੰਦਰੀ ਗੁਜ਼ਾਰਦੀ। ਜਿਨ੍ਹਾਂ ਨੇ ਹੁਲਾਰੇ ਮਾਣੇ ਸੀ ਪਲੰਘ ਦੇ, ਉਹਨਾਂ ਹੱਡਾਂ ਤਾਈਂ ਬਿੰਨ ਬੁੱਲ੍ਹੇ ਲੰਘਦੇ। ਠਰੂੰ ਠਰੂੰ ਕਰਦੀਆਂ ਜਿੰਦਾਂ ਨਿੱਕੀਆਂ, ਪਾਪੀ ਦੀਆਂ ਗੈਰਤਾਂ ਜਮਾਂ ਹੀ ਵਿਕੀਆਂ। ਸੂਬੇ ਦੀਆਂ ਅਕਲਾਂ ਤੇ ਪਿਆ ਪਰਦਾ, ਮਨ ਆਈਆਂ ਕਾਫਰ ਪਿਆ ਸੀ ਕਰਦਾ। ਪ੍ਰੀਖਿਆ ਦਹਿਲੀਜ਼ੀ ਆਣ ਕੇ ਖਲੋ ਗਈ, ਕਚਹਿਰੀਆਂ 'ਚ ਪੇਸ਼ੀ ਹੋਣੀ ਸ਼ੁਰੂ ਹੋ ਗਈ। 10 ਤੇ 11 ਪੋਹ।
10 ਤੇ 11 ਪੋਹ ਦੇ ਡੂੰਘੇ ਸੀਣ ਸੀ, ਦੇ ਕੇ ਪਾਪੀ ਲਾਲਚ ਮਨਾਉਂਦੇ ਈਣ ਸੀ। ਬੇਗਮਾਂ ਦੇ ਡੋਲੇ ਦੇ ਦਿਆਂ ਵਜ਼ੀਰੀਆਂ, ਜੇ ਮੰਨੋ ਇਸਲਾਮ ਦੇ ਦਿਆਂ ਅਮੀਰੀਆਂ। ਸਿਰ ਨਾਲ ਸਿਦਕ ਨਿਭਾਉਣਾ ਜਾਣਦੇ, ਲੋਭ ਲਾਲਚਾਂ ਨੂੰ ਨੱਥ ਪਾਉਣਾ ਜਾਣਦੇ। ਸੂਬਿਆ ਰਿਵਾਜ ਹੈ ਪੁਰਾਣਾ ਸਿੱਖੀ ਦਾ, ਈਂਦ ਕਿੱਥੇ ਮੰਨਦਾ ਘਰਾਣਾ ਸਿੱਖੀ ਦਾ। ਗੁੱਸੇ ਵਿੱਚ ਆ ਕੇ ਆਖਦੇ ਜਲਾਦ ਨੂੰ, ਨੀਹਾਂ ਵਿੱਚ ਚਿਣੋ ਸੱਪਾਂ ਦੀ ਔਲਾਦ ਨੂੰ। ਝਟ ਪਟ ਵੇਂਹਦਿਆਂ ਤਿਆਰੀ ਹੋ ਗਈ, ਮਲੂਕੜੀਆਂ ਜਿੰਦਾਂ ਦੀ ਸ਼ਿੰਗਾਰੀ ਹੋ ਗਈ। 12 ਪੋਹ। 12 ਪੋਹ ਦਾ ਦਿਨ ਜੈਸੇ ਗਿਆ ਝੰਬਿਆ, ਧਰਤੀ ਵੀ ਰੋਈ, ਅਸਮਾਨ ਕੰਬਿਆ। ਨੀਹਾਂ ਵਿੱਚ ਚਿਣਤੀਆਂ ਜਿੰਦਾਂ ਨਿੱਕੀਆਂ, ਬਾਗਾਂ 'ਚ ਬਹਾਰਾਂ ਜਿਵੇਂ ਪਈਆਂ ਫਿੱਕੀਆਂ। ਠੋਡੀ ਨਜ਼ਦੀਕ ਜਦੋਂ ਪੁੱਜੀ ਕੰਧ ਸੀ, ਰੁਕ ਗਏ ਸੀ ਸਾਹ, ਹੌਸਲੇ ਬੁਲੰਦ ਸੀ। ਡਿੱਗ ਪਈ ਸੀ ਕੰਧ, ਤਨ ਕੰਬੀ ਜਾ ਰਿਹਾ, ਸਿੰਮਦੀ ਸੀ ਰਤ, ਸਾਹ ਕੋਈ ਕੋਈ ਆ ਰਿਹਾ। ਛਾਤੀ ਉੱਤੇ ਗੋਡਾ ਧਰ ਰਗਾਂ ਵੱਢੀਆਂ, ਕਾਫਰਾਂ ਨੇ ਕੂੰਜਾਂ ਸੀ ਮੁਕਾ ਛੱਡੀਆਂ। ਇਉਂ ਜਾਪੇ ਜ਼ੁਲਮ ਖਲਾਸ ਹੋ ਗਿਆ, ਸੂਬਿਆਂ ਦਾ ਸਭ ਕੁਝ ਨਾਸ਼ ਹੋ ਗਿਆ। ਜਦੋਂ ਪਤਾ ਲੱਗਾ ਗਲੀ ਟੁੱਟੇ ਜੋਤਰੇ, ਹੋ ਗਏ ਨੇ ਜੀ ਪਾਸ ਮੇਰੇ ਨਿੱਕੇ ਪੋਤਰੇ। ਖੁਸ਼ੀ ਖੁਸ਼ੀ ਜਾ ਵੜੇ ਖੁਦਾਈ ਬਾਗ ਤੇ, ਮਾਤਾ ਨੇ ਸਵਾਸ ਸਦਾ ਲਈ ਤਿਆਗ ਤੇ। 13 ਪੋਹ। 13 ਪੋਹ ਨੂੰ ਕੀਤਾ ਸਸਕਾਰ ਸੂਰਮਿਆਂ, ਖਰੀਦ ਮਹਿੰਗੀ ਭੂਮੀ ਕਦਰਦਾਰ ਸੂਰਮਿਆਂ। ਮੋਤੀ ਰਾਮ ਮਹਿਰਾ ਵਡਿਆਈ ਖੱਟ ਗਿਆ, ਟੋਡਰ ਮੱਲ ਸੂਬਿਆਂ ਦੇ ਮਾਰ ਸੱਟ ਗਿਆ। ਵੇਚ ਦਿੱਤੇ ਸਭ ਘਰ ਬਾਰ ਇਹਨਾਂ ਨੇ, ਗੁਰੂ ਲੇਖੇ ਲਾਤੇ ਪਰਿਵਾਰ ਇਹਨਾਂ ਨੇ। ਰਹਿੰਦੀ ਦੁਨੀਆ ਨੇ ਜੱਸ ਗਾਉਣਾ ਇਹਨਾਂ ਦਾ, ਲਿਖ ਇਤਿਹਾਸ ਵੀ ਸੁਣਾਉਣਾ ਇਹਨਾਂ ਦਾ। ਕੌਮ ਲੇਖੇ ਜਿਨ੍ਹਾਂ ਦਾ ਸਵਾਸ ਢੁਕਦਾ, ਸੱਤਿਆ ਦਾ ਉਹਨਾਂ ਮੂਹਰੇ ਸਿਰ ਝੁਕਦਾ। ਫਰੀਦ ਸਰਾਈਆਂ ਕਰ ਉਪਕਾਰ ਗਏ, ਜਾਣ ਵਾਲੇ ਮੱਲਾਂ ਡਾਢੀਆਂ ਨੇ ਮਾਰ ਗਏ, ਜਾਣ ਵਾਲੇ ਮੱਲਾਂ ਡਾਢੀਆਂ ਨੇ ਮਾਰ ਗਏ। ਦੋਸਤੋ, ਸ਼ਹੀਦੀ ਹਫ਼ਤਾ ਸ਼ੁਰੂ ਹੋ ਚੁੱਕਿਆ ਹੈ। ਇਸ ਹਫ਼ਤੇ ਵਿੱਚ ਅਜਿਹਾ ਕੋਈ ਵੀ ਕੰਮ ਨਾ ਕਰਨਾ ਜੋ ਇਨਸਾਨੀਅਤ ਦੇ ਉਲਟ ਹੋਵੇ। ਇਸ ਹਫ਼ਤੇ ਨੂੰ ਚੰਗੇ ਕੰਮ ਕਰਦੇ ਹੋਏ ਤੇ ਗੁਰਬਾਣੀ ਪੜ੍ਹਦੇ ਹੋਏ ਬਤੀਤ ਕਰਨਾ। ਦੋਸਤੋ, ਇਹ ਲਿਖਤ ਸੀ ਸੱਤਾ ਫਰੀਦ ਸਰਾਈ ਜੀ ਦੀ ਤੇ ਤੁਸੀਂ ਸੁਣ ਰਹੇ ਸੀ ਜਗਮੀਤ ਸਿੰਘ ਹਠੂਰ ਨੂੰ YouTube channel ਕਲਮ ਪੰਜਾਬ ਦੀ ਤੋਂ। ਇੱਕ ਵਾਰੀ ਫੇਰ ਮੇਰੇ ਵੱਲੋਂ ਚਾਰੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।